ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਅੱਜ ਆਏ ਵੇ ਹਾਂ ਜੀ ਲੌਂਗੋਵਾਲ ਬੱਕਰੇ ਤੇ ਬੱਕਰੀਆਂ ਦੀ ਮੰਡੀ ਤੇ। ਬਾਈ ਮੰਡੀ ਬਹੁਤ ਜ਼ਿਆਦਾ ਭਰੀ ਆ। ਇਸ ਮੰਡੀ ਦੇ ਵਿੱਚ ਬਾਈ ਅੱਜ ਬਰੀਡਰ ਬੱਕਰੇ ਬੱਕਰੀਆਂ ਆਈਆਂ ਬਾਈ ਜੀ। ਤੁਸੀਂ ਦੇਖੋ ਬੱਕਰੀਆਂ ਤੇ ਸੌਦੇ ਤੁਹਾਨੂੰ ਦਿਖਾਵਾਂਗੇ ਹੁਣ ਬਾਈ ਜੀ ਸੌਦਾ। ਵੀਡੀਓ ਨਾਲ ਬਣੇ ਰਹੋ। ਚਾਰ ਬੱਕਰੀਆਂ ਦਾ ਸੌਦਾ ਹੋਊਗਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਵਾ ਕੇ ਨੈੱਟ ਤੇ ਪਾਉਣੀ ਆ, ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਜੀ। ਲਓ ਬਾਈ ਜੀ, ਦੇਖੋ ਸੌਦਾ ਚਾਰ ਬੱਕਰੀਆਂ ਦਾ ਬਾਈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਜੋ ਬਾਈ, ਦੇਖੋ ਸੌਦਾ ਸ਼ੁਰੂ ਆ।
ਧਾਰਾਂ ਦਿੰਦੀ ਹੈ, ਛੇ ਦੰਦ ਦਾ ਜੀ।
ਮੇਮਣਾ ਮੂਮਣਾ
ਨਾ ਮੇਮਣਾ ਨਹੀਂ ਹੈਗਾ। ਇਹਦਾ ਫਾਰਮ ਚੋਂ ਪੱਠਾਂ ਆਈਆਂ ਨੇ ਆਪਣੇ ਕੋਲ ਨਵੀਂ, ਠੀਕ ਹੈ ਨਾ? ਫਾਰਮ ਚੋਂ ਆਇਆ ਹੈਗਾ ਮਾਲ।
ਖੂੰਟੇ ਤੇ ਖਾਣ ਵਾਲੀਆਂ ਨੇ ਘਾਹ ਪੱਠਾ।
ਖੂੰਟੇ ਦੇ ਖਾਣ ਵਾਲੇ ਜਿਹੜਾ ਕੁਛ ਮਰਜ਼ੀ ਪਈ ਜਾਵੇ ਜੀ।
ਤਿੰਨਾਂ ਦੇ ਕਿੰਨੇ ਮੰਗਦਾ? ਥਣ ਥਣ ਦਿਖਾ। ਤੂੰ ਤਾਂ ਤੇਰੇ ਤੇ ਵਿਸ਼ਵਾਸ ਆ ਆਪਾਂ ਨੂੰ, ਫੇਰ ਵੀ ਥਣ ਤਾਂ ਚੈੱਕ ਕਰੀਏ।
ਕੋਈ ਕਮੀ ਨਹੀਂ ਕੋਈ ਨੀ, ਕੋਈ ਨੀ, ਕਰੋ ਜੀ। ਲਓ ਜੀ।
ਅਲੱਗ ਨਾ ਪਹਿਲਾਂ ਦੇਖ ਲੈਂਦਾ ਭਾਈ, ਪਰ ਮੈਨੂੰ ਵਿੱਚ ਕਿੱਥੋਂ ਦੀ ਆਉਣਾ ਪਊਗਾ।
ਮਾਰੇ ਜੀ ਕਰ ਲਾ ਜੀ। ਲੈ ਆ ਜਾ ਮੋਸ ਕੇ ਜਾਲੀ ਲੰਘਾ ਉਧਰ ਲੰਘਾ, ਉਹ ਦਰਵਾਜ਼ਾ ਬਰੀ
ਆ ਫੜੀ ਮੜੀ।
ਵਿੱਚ ਆ ਜਾ ਕਰੇ ਵਿੱਚ ਰਾਜੂ। ਲਓ ਜੀ,
ਲੱਗੀਆਂ ਹੋਈਆਂ ਨੇਗੀਆਂ, ਠੀਕ ਆ।
ਅੱਛਾ, ਕਿਉਂ ਬੰਦੇ ਨੇ ਮੇਰੇ ਤੇ ਕਰਿਆ ਵਿਸ਼ਵਾਸ।
ਜਿਹੜੀਆਂ ਤਾਂ ਆ ਨੇ ਤਾਂ ਆਪਣੇ ਹੱਥ ਲੱਗੀਆਂ ਹੋਈਆਂ ਨੇ ਦੋਨੇ ਪੱਠਾਂ।
ਇੱਕ ਗੱਲ ਸੁਣ ਲੈ, ਤੂੰ ਤਾਂ ਜਮਾ ਸੱਚਾ ਹੈ ਯਾਰ, ਰੱਬ ਹੈ।
ਇੰਨਾ ਦਾ ਨਹੀਂ ਆਪਾਂ ਨੂੰ ਹਜੇ ਪੱਕਾ ਪਤਾ, ਠੀਕ ਆ ਨਹੀਂ? ਹਾਂ ਜੀ,
ਆਹ ਬੰਦੇ ਖੜੇ ਨੇ ਦੋ ਤੇਰੇ ਹਿਮਾਚਲ ਤੋਂ, ਹਿਮਾਚਲੋਂ ਆਏ ਨੇ।
ਪਰ ਪੱਠ ਨਹੀਂ ਕੋਈ ਵੀ ਮਾੜੀ ਹੈਗੀ ਤਾਂ।
ਉਹ ਕਪੂੜਾ ਤਿੰਨ ਹੋ ਗਏ।
ਠੀਕ ਆ, ਦੇਖ ਐ ਵੜ ਜਾਂਦੇ ਨੇ ਥੱਲੋਂ ਦੀ। ਅੱਧੇ ਤਾਂ ਥਣ ਖਾਣੇ ਇਹ ਕਰ ਦਿੰਦੇ ਨੇ ਬੱਕਰੀਆਂ ਦੇ।
ਇਹ ਪਹਿਲੀ ਵਾਰ ਉੱਠੇ ਨੇ, ਫਾਰਮ ਪਾਉਂਦੇ।
ਠੀਕ ਹੈ ਜੀ।
ਜੇ ਤੇਰਾ ਜੇ ਤੇਰਾ ਮੇਰਾ ਵਿਸ਼ਵਾਸ ਹੋਇਆ ਤਾਂ ਹੀ ਲੈਣਗੇ।
ਫਾਰਮ ਨਹੀਂ ਨੇ ਤਾਊ ਬੱਕਰੀਆਂ।
ਜੇ ਵਿਸ਼ਵਾਸ ਚੱਕਿਆ ਗਿਆ ਆਪਾਂ ਤੋਂ ਕਿਉਂ ਲਊ ਮਾਰ ਅਗਲਾ? ਠੀਕ ਹੈ ਗੱਲ ਵੀ ਆਪਾਂ ਨੇ ਦੇਣੇ ਵੀ ਭਾਅ ਨਾਲ ਨੇ, ਹਿਸਾਬ
ਹਟ।
ਧਨੌਲਾ ਬੱਕਰਾ ਆ, ਲੌਂਗੋਵਾਲ ਬੱਕਰਾ ਮੰਡੀ ਦਾ ਪਹਿਲਾ ਸੌਦਾ ਬਾਈ ਜੀ।
ਨਾਲ ਦੇਣੇ ਨੇ, ਨਾਲੇ ਸੱਪ ਮਰ ਜੇ ਨੇ ਸੋਟੀ ਰਹਿ ਜੇ।
ਚਾਰ ਕਰਨੀਆਂ ਨੇ ਹੁਣ ਤਿੰਨ ਕਰਨੀਆਂ ਨੇ? ਉਹ ਡੱਬੀ ਪੱਠ ਵੀ ਫੜ ਲੈ
ਰਾਜੂ ਕਰਵਾਈ ਜਾਂਦਾ ਸੌਦਾ, ਤੁਸੀਂ
ਫੜ
ਸਾਫ ਹੋਈ।
ਦੇਖੋ ਵੀਡੀਓ ਦੇ ਵਿੱਚ
ਜਾ ਬਾਈ, ਆ ਪਹਿਲਾਂ ਪਸੰਦ ਨੇ ਤੁਹਾਡੇ, ਜਮਾ ਨਵੀਆਂ ਨੇ।
ਦੇਖ ਸਕਦੇ ਹੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਭਰਾ।
ਬਸ ਤੁਹਾਨੂੰ ਪਸੰਦ ਹੈ, ਤੁਹਾਨੂੰ ਪਸੰਦ ਹੈ।
ਆ ਜਾਓ ਬਾਈ,
ਬਿਲਕੁਲ ਨਵੀਂ ਆ
ਯਾਰ ਮੈਂ ਤਾਂ ਸਾਰਾ ਕੁਝ ਚੰਗਾ ਤੂੰ ਤੂੰ ਤਾਂ ਦੇਖ।
ਦੇਖੋ ਬਾਈ।
ਇਹ ਆ ਦੇ ਛੇ ਦੰਦ ਹੈ,
ਛੇ ਛੇ ਦੰਦ ਪੱਠੇ ਨੇ ਸਾਰੀਆਂ ਜੀ।
ਇਹ ਸਾਰਾ ਕੁਝ ਚੈੱਕ ਕਰਾ ਕੇ। ਅੱਠ ਦੰਦ ਹੈ,
ਠੀਕ ਆ, ਆਹ ਵੀ ਮਾਰ ਦਿੰਦੇ ਜੀ।
ਇਹ ਵੀ ਅੱਠ ਦੰਦ ਹੈ, ਜਮਾ ਨਵੀਆਂ ਨੇ।
ਬਿਲਕੁਲ ਫਰੈਸ਼ ਨਹੀਂ। ਉਹ ਛੇ ਦੰਦ ਦਾ ਡੱਬੀ ਪਰਲੀ। ਚੱਲ
ਇਹ ਵੀ ਫੜ ਲੈ ਬਾਬਾ, ਆ ਵੀ ਫੜ ਲਿਆ,
ਆ ਡੱਬੀ ਪੱਠ ਵੀ ਫੜ ਲੈ ਜੀ।
ਫੜ ਲਿਆ। ਚਾਰ ਕਰਾਂਗੇ,
ਪਰਲੀ ਪਰਲੀ ਪਰ
ਫੜ ਲਈ। ਦਸ ਲੱਖੀ ਤਾਂ ਹੈਗੀ, ਸੋਹਣੀ ਹੈ।
ਚਾਰੇ ਦੀਆਂ ਚਾਰੀ ਚਿੱਟੀ ਅੱਖ ਚ ਨਾਲੇ। ਇਹ ਛੇ ਦੰਦ ਹੈ ਜੀ।
ਛੇ
ਛੇ ਦੰਦ।
ਇਹਨਾਂ ਦੇ ਥੱਲੇ ਥੁੱਲੇ ਕੁਛ
ਨਹੀਂ ਜੀ ਨਹੀਂ।
ਛੋਟੇ ਭਾਈ ਪਸੰਦ ਨੇ ਤੇਰੇ?
ਵੀਰੇ ਜਾਨ ਚ ਬੇਸ਼ੱਕ ਲਿੱਸੀਆਂ ਨੇ, ਫਾਰਮ ਚੋਂ ਆਈਆਂ ਨੇ, ਸੁਣ ਲੈ ਮੇਰੇ ਗੱਲ ਕਿਤੇ।
ਤੇਰੇ ਘਰੇ ਸਭ ਕੁਝ ਖਾਣਗੀਆਂ,
ਤੇਰੇ ਕੋਲੇ ਸਭ ਕੁਝ ਖਾਣਗੀਆਂ, ਫਾਰਮ ਦੀਆਂ ਗਿੱਜੀਆਂ ਹੋਈਆਂ ਨੇਗੀਆਂ।
ਖੂੰਟੇ ਦੀਆਂ ਬੱਕਰੀਆਂ ਨੇ।
ਲੈਣ ਨੂੰ ਚਾਹੇ ਝੋਟਿਆਂ ਵਰਗੀਆਂ ਲੈ ਲਾ, ਘਰੇ ਜਾ ਕੇ ਉਂਝ ਹੀ ਨਹੀਂ ਜੀ ਲਾਉਂਦੀਆਂ ਉਹ, ਉਹੀ ਇਹਨਾਂ ਵਰਗੀਆਂ ਹੋ ਜਾਣਗੀਆਂ। ਜੇ ਇਹਨਾਂ ਦੀ ਸੇਵਾ ਰੱਖੇਗਾ ਇਹੀ ਝੋਟਿਆਂ ਵਰਗੀਆਂ ਬਣ ਜਾਣਗੀਆਂ। ਗੱਲ ਆ ਤੇਰੀ ਸੇਵਾ ਦੀ। ਇਹਨਾਂ ਦਾ ਨੀਰਾ ਨੂਰਾ ਗਿੱਲਾ ਸੁੱਕਾ ਜੋ ਕੁਛ ਮਰਜ਼ੀ ਡਿੱਗੀ, ਸਭ ਕੁਛ ਖਾਣਗੀਆਂ, ਗਿੱਜੀਆਂ ਹੋਈਆਂ ਨੇਗੀਆਂ।
ਇਹਨਾਂ 'ਚ ਤਿੰਨ ਧਾਰਾਂ ਦਿੰਦੀਆਂ ਨੇ ਮਾੜੀਆਂ ਮਾੜੀਆਂ, ਇੱਕ ਆਹ ਜਮਾਂ ਗੱਭਣ ਹੈ।
ਹਾਂ ਜੀ ਹਾਂ, ਹਾਂ ਜੀ ਹਾਂ,
ਇਹ ਜੇ ਖਾਲੀ ਹੋਈਆਂ ਤਾਂ ਬਣ ਜਾਣਗੀਆਂ, ਜੇ ਹੋਈਆਂ ਬਣੀਆਂ ਹੋਈਆਂ ਤਾਂ ਬਣਦੀਆਂ। ਕਿਉਂ ਜੀ?
ਹਾਂ ਜੀ ਆਹ ਤਾਂ ਆਪਣੇ ਹੱਥੀਂ ਲੱਭਣੀਆਂ ਹੋਈਆਂ ਨਹੀਂ ਬੱਠਾ।
ਆਹ ਦੋ ਤਾਂ ਕਹਿੰਦਾ ਵੀ ਬਣੀਆਂ ਨੇ ਗੱਭਣਾਂ, ਇਹਨਾਂ ਦੀ ਹਜੇ ਤਸੱਲੀ ਨਹੀਂ ਦਿੰਦਾ, ਨਾ ਇਹ ਦਵੇ ਨਾ ਮੈਂ ਦਵਾਂ।
ਠੀਕ ਆ ਨਾ?
ਸਿੱਧੀ ਗੱਲ ਹੈ, ਲੈਣੀਆਂ ਲਵਾਉਣੀਆਂ ਮਰਜ਼ੀ ਤੇਰੀ ਹੈ।
ਗੱਬਣ ਦੇਖੋ, ਗੱਬਣੇ ਦੇਖੋ।
ਗੱਭਣਾ ਦੇਖੀਏ ਫਿਰ ਆਹ ਦੋਏ ਰੱਖੀਏ।
ਭਰਾਵਾ ਝੂਠ ਮਾਰ ਕੇ ਤਾਂ ਉਰੇ ਦੇਣ ਨੂੰ ਤੈਨੂੰ ਚਾਹੇ ਇਹ ਚਾਰਾਂ ਦੀ ਕਹਿ ਵੀ ਹਾਂ ਗੱਭਣਾ ਨੇ ਗੀਆਂ, ਤੂੰ ਕਿਹੜਾ ਮੈਨੂੰ ਉੱਥੋਂ ਮੋੜਨਾ ਜਾਏਗਾ। ਝੂਠ ਨਹੀਂ ਮੈਂ ਮਾਰਦਾ, ਪੱਠਾਂ ਲੱਗੀਆਂ ਹੋਈਆਂ ਨੇ ਅਗਲਾ ਕਹਿੰਦਾ।
ਅਸੀਂ ਵੀਰੇ ਨਵੇਂ ਬੰਦੇ ਆ,
ਉਹੀ ਗੱਲ ਆ ਭਰਾਵਾ, ਵੀਡੀਓ ਦੇ ਵਿੱਚ ਬੜਾ ਕੁ ਸਾਰਾ ਕਹਿੰਦਾ ਬਾਈ ਗੱਭਣਾ ਨੇ ਚਾਰੇ ਹਨਾ, ਅਸੀਂ ਝੂਠ ਮਾਰ ਕੇ ਚੀਜ਼ ਨਹੀਂ ਦਿੰਦੇਗੇ।
ਠੀਕ ਆ ਬਾਈ, ਠੀਕ ਆ।
ਤੈਨੂੰ ਮੈਂ ਕਹਿੰਦਾ ਚਾਰੇ ਗੱਭਣਾ ਨੇ ਕੀ ਫਾਇਦਾ ਹੈਗਾ। ਠੀਕ ਆ ਨਾ? ਚਾਰੇ ਪੱਠਾਂ ਚੰਗੀਆਂ ਨੇ, ਚਾਰੇ ਦੀਆਂ ਚਾਰੇ ਹੀ ਪਾ ਲਾ। ਲੈ ਖੋਲ ਲਾ ਝੋਲਾ, ਖੋਲ ਲਾ। ਇਹਦਾ ਬੱਚੇ ਬੜੀ ਜਾਂਦੇ ਨੇ ਥੱਲੇ, ਧਾਰਾ ਧੁਰਾ ਮਾਰ ਕੇ ਦੇਖ ਲੈ। ਲੈ ਲੈ ਉਹ ਬੜੀ ਜਾਂਦੇ ਨੇ ਥੱਲੇ, ਤਾਂ ਲਾ ਦਿੰਦੇ ਬੜਾ ਝੋਲਾ ਜਿਹਾ।
ਰਾਮੂ ਦੀਆਂ ਬੱਕਰੀਆਂ ਦੇਖੋ ਬਾਈ।
ਪਸੰਦ ਤੁਹਾਡੀ ਆ ਬਈ, ਦੱਸੋ।
ਦੋ ਦੀ ਚਲਾਉਣਾ ਕਹਿੰਦਾ ਕੱਪੜਾ
ਚੈਨਲ ਦਾ ਪਹਿਲਾਂ ਮੁੱਲ ਤਾਂ ਪੁੱਛੀਏ ਹੈ, ਪੁੱਛ ਲਓ ਬਾਈ। ਜਾਇਜ਼ ਮੁੱਲ ਕਰੀ ਕੀ ਮਾਰਦੇ ਚੈਨਲ ਦਾ?
ਤਾਇਆ ਬੋਣੀ ਦੇ ਤੁਸੀਂ ਕਰਦੇ ਆ, ਬੋਣੀ ਕਰਦੇ ਆ ਮੈਂ। ਠੀਕ ਆ ਨਾ? ਚਾਰਾਂ ਦਾ ਰੁਪਇਆ ਪੈਂਹਠ ਹਜ਼ਾਰ ਦੇ ਸੱਠ ਦੇ।
ਸੱਠ ਤੇ ਪੰਜ।
ਸਾਢੇ ਸੋਲਾਂ ਸੋਲਾਂ ਨਾ ਬਾਈ, ਬੇਲ ਨੇ ਲੱਸੀਆਂ ਨੇ ਬੱਕਰੀਆਂ ਚਰਨੀਆਂ।
ਕੋਈ ਗੱਲ ਨਹੀਂ ਫਿਰ ਜੇ ਲਿੱਸੀਆਂ ਨੇ ਤੂੰ ਮਾਲ ਮੁੱਲ ਲਾ ਕੇ ਲੈ ਜਾ
ਤੜਕੀ ਮੈਂ ਤਾਂ ਮੁੱਲ ਕਰਾ ਲਿਆ, ਮੈਂ ਐ ਕਹੇਗਾ ਮੇਰੇ ਖਾਲੇ ਚੋਂ ਖਾਲੀ ਮੁੜ ਗਿਆ, ਸਾਈ ਨੇ ਕੁਛ ਕਿਹਾ ਨਹੀਂ। ਦੋ ਰੁਪਏ
ਬਾ ਫਿਰ ਕੋਈ ਗੱਲ ਨਹੀਂ, ਤੂੰ ਰੱਬ ਲਾ ਦੀ ਗੱਲ ਕਰੀ। ਲੈ ਤਾਇਆ ਇਹਨੂੰ ਫੜੀ, ਮਾੜਾ ਝੋਲਾ ਲਾ ਦਈਏ।
ਤਾਂ ਮੰਨ ਲੱਗਦੀ
ਫੜੀ ਮਾੜਾ ਕੰਨ ਫੜੀ।
ਰੱਬ ਲੱਗਦੀ ਕਹਿ ਕੇ ਜਾਊਂਗਾ,
ਕੋਈ ਗੱਲ ਨਹੀਂ, ਰੱਬ ਲੱਗਦੀ ਕਹੀਂ।
ਨਾ ਕੱਚੀ ਕਹੀ।
ਨਾ ਕੱਚੀ ਕਹਾਂ ਨਾ ਪੱਕੀ ਕਹਾਂ, ਰੱਬ ਲੱਗਦੀ ਕਹੂੰ।
ਲਓ ਬਾਈ, ਹੁਣ ਸੌਦਾ
ਠੀਕ ਹੈ ਗੱਲ?
ਠੀਕ ਹੈ ਜੀ,
ਧਰਤੀ ਲੱਗਦੀ ਨਹੀਂ ਕਹਿੰਦੇ।
ਬੱਕਰਾ ਮੰਡੀ ਲੌਂਗੋਵਾਲ।
ਦੇਣੀਆਂ ਨੇ ਦੇ ਦੀ, ਨਹੀਂ ਦੇਣੀਆਂ ਜਮਾ ਨਾ ਦੇ।
ਕਰ ਦਿਓ ਵੀਡੀਓ ਸ਼ੇਅਰ।
ਇਹਦੀ ਚੀਜ਼ ਹੈਗੀ।
ਕੋਈ ਗੱਲ।
ਮਾੜੀ ਚੰਗੀ ਵਿੱਚ ਆ ਗਈ ਸਿਉਨਾ ਮਿੱਟੀ।
ਹੂੰ ਹੋਰ ਹੀ ਹੋਦਾ ਕੁਛ।
ਉਹ ਮਾੜੀ ਇਹਨਾਂ 'ਚ ਕੋਈ ਨਹੀਂ ਹੈਗੀ, ਇਹਦਾ ਜਾਨ 'ਚ ਬਣੀਆਂ ਦੋ ਲਿੱਸੀਆਂ ਹੈਗੀਆਂ ਬਣੀਆਂ ਵਿਚਾਰੀਆਂ ਹੋ ਜਾਣਗੀਆਂ ਰਾਜੀ।
ਸਿਆਲ ਦੀ ਹੈ
ਬਾਕੀ ਸਿਆਲ ਮਹੀਨਾ ਗਾ ਬਈ ਆ, ਠੀਕ ਹੈ ਨਾ ਜੀ।
ਇੱਧਰ ਆ ਜਾ ਨੀ ਤੂੰ ਇੱਥੇ ਆ ਜਾ।
ਪਰਾਂ ਦੀ ਆ ਟੱਕ ਉਧਰ ਦੀ।
ਹਾਂਜੀ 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 ਬੋਲੋ ਨਾ ਲੈ ਲਾ ਰਹਿ ਨਹੀਂ ਕਰਨਾ।
ਭਾਈ ਮਿੱਤਰੋ ਆਇਓ ਤੇ
ਲਓ ਜੀ।
ਸੌਦਾ ਜਾਰੀ ਹੈ।
ਚਾਰ ਜਿਹੜਾ ਸੌਦਾ ਲੱਗਿਆ ਰਾਜੂ ਕਰਨ ਰਾਮੂ ਬਾਈ
ਹਾਂ ਆ ਜਾ ਬਾਬਾ, ਉਰੇ ਆ ਜਾ ਤੂੰ।
ਉਹ ਬੱਕਰੀਆਂ ਚਾਰ ਹੈ ਜੀ। ਸੌਦਾ ਦੇਖੋ ਕਿੰਨਿਆਂ ਦਾ ਬਣਦਾ ਹੈ, ਦੇਖ ਸਕਦੇ ਆਪਾਂ ਵੀਡੀਓ ਦੇ ਵਿੱਚ।
ਚਾਰ ਬੱਕਰੀਆਂ ਨੇ ਰਾਮੂ ਸੌਦੇ ਵਾਲਾ
ਵੀਡੀਓ ਨੂੰ ਕਰ ਦਿਓ ਸ਼ੇਅਰ।
ਇਹਦਾ ਮੰਗ ਲਿਆ ਜੀ।
ਪੈਂਹਠ ਹਜ਼ਾਰ ਰੁਪਏ ਰਾਮੂ।
ਹਾਂ ਜੀ ਹਾਂ, ਪੈਂਹਠ ਹਜ਼ਾਰ ਮੰਗੇ
ਪੈਂਹਠ ਹਜ਼ਾਰ,
ਪੈਂਹਠ ਹਜ਼ਾਰ ਰੁਪਏ ਬਸ।
ਚਾਰ ਦਾ
ਪੈਂਹਠ ਹਜ਼ਾਰ ਰੁਪਏ ਮੰਗਿਆ ਬਾਈ, ਪੈਂਹਠ ਹਜ਼ਾਰ।
ਚਾਰੇ ਗੱਭਣਾਂ ਨੇ
ਬਾਈ। ਆਹ ਤਾਂ ਦੇਖ ਹੋਈਆਂ ਹੋਈਆਂ ਨੇ, ਠੀਕ ਹੈ ਨਾ। ਇਹ ਅਗਲੇ ਨੇ ਆਖਿਆ ਹੈਗਾ, ਆਪਾਂ ਗਰੰਟੀ ਨਹੀਂ ਲੈਂਦੇ, ਠੀਕ ਆ ਨਾ।
ਠੀਕ ਆ
ਇੰਨੀ ਦੂਰੋਂ ਬਾਈ ਆਏ ਨੇ, ਅਗਲਾ ਕੋਈ ਯਾਰ ਸਾਨੂੰ ਤਾਂ ਤੇ, ਠੀਕ ਆ ਨਾ।
ਵੀ ਦੋ ਦੀ ਗਰੰਟੀ ਆ।
ਦੋ ਇਹ ਲੱਗੀਆਂ ਹੋਈਆਂ ਨੇ, ਇਹ ਵੀ ਉਹ ਥੋੜੇ ਟਾਈਮ ਦੀਆਂ ਲੱਗੀਆਂ ਹੋਈਆਂ ਨੇ ਬਾਈ। ਆਹ ਡੇਢ ਕੁ ਮਹੀਨੇ ਲੱਗੀ ਹੋਈ ਹੈਗੀ, ਆ ਵੀ ਬਾਈ ਇਹ ਡੇਢ ਕੁ ਮਹੀਨੇ ਦੇ ਉੱਤੇ ਹੈਗੀ ਥੋੜੀ।
ਠੀਕ ਆ।
ਬਾਕੀ ਯਾਰ ਝੂਠ ਮਾਰਨ ਤਾਂ ਲੋਕ ਕਹਿੰਦੇ ਨੇ ਡੇਢ ਮਹੀਨੇ ਵਾਲੀ ਤਿੰਨ ਮਹੀਨੇ ਦੀ ਸੂਣ ਵਾਲੀ ਹੈ, ਕੀ ਫਾਇਦਾ ਹੈਗਾ, ਠੀਕ ਆ ਨਾ ਜੀ।
ਠੀਕ ਹੈ ਬਾਈ, ਮੈਂ ਤਾਂ ਰਾਮੂ ਤੇਰੀ ਗੱਲ ਸਟੈਂਡ ਵਾਲੀ ਝੂਠ ਨਹੀਂ ਬਹੁਤ ਜ਼ਿਆਦੇ।
ਮੰਡੀਆਂ ਦੇ ਵਿੱਚ ਵੀਰੇ ਬੜਾ ਕੁਝ ਚੱਲਣ ਲੱਗ ਰਿਹਾ ਹੈਗਾ।
ਨਾ ਰਾਮੂ ਬਾਰੇ ਆਪਾਂ ਨੇ ਕੋਈ ਸੁਣੀ ਨਹੀਂ ਹੈਗੀ ਵੀ ਫੁੱਦੂ ਬਣਾਉਂਦਾ। ਹੋਰ ਕਹਿ ਦਿੰਦਾ ਹੋਣੀ ਚਾਹੀਦੀ। ਦੇਖੋ ਬਾਈ ਵੀਡੀਓ, ਕਿਆ ਬਾਤਾਂ ਨੇ, ਘੈਂਟ ਕੰਮ। ਫੀਲਿੰਗ ਤਾਂ ਉਹਦੀ ਵੀ ਹੈ।
ਲੈ ਵੀ ਪੈਂਤੀ ਹਜ਼ਾਰ ਕਹਿੰਦੇ ਨੇ ਮਿੱਤਰਾ ਚਾਰਾਂ ਦਾ।
ਠੀਕ ਹੈ।
ਉਹਨੇ ਬੰਦੇ ਅਣਜਾਣ ਕਹਿੰਦੇ ਪਹਿਲਾਂ ਤਾਂ ਇਹਨੇ ਤੀਹ ਜਮਾਨਾ ਬਣਨੀਆਂ ਨੇ।
ਨਾ ਨਾ ਸਹੀ ਆ, ਅਗਲੇ ਮੁੱਲ ਲਾਵੇ।
ਮੈਂ ਲਾਉਂਗਾ ਆਪਦੀ ਮਰਜ਼ੀ ਨਾਲ ਮੁੱਲ।
ਠੀਕ ਹੈ ਜੀ।
ਤੈਨੂੰ ਪੈਂਤੀ ਹਜ਼ਾਰ ਮੈਂ ਲਾਇਆ, ਪਰ ਉਹਨਾਂ ਨੇ ਨਹੀਂ ਲਾਇਆ।
ਠੀਕ ਹੈ ਜੀ।
ਪੈਂਤੀ ਹਜ਼ਾਰ ਰੁਪਇਆ
ਹਾਂ, ਚਾਰਾਂ ਦਾ।
ਬਾਕੀ ਜਿਹੜਾ ਤੀਹ ਜਿਹੜਾ ਤੀਹ ਹਜ਼ਾਰ ਰਹਿ ਗਿਆ ਜੀ ਉਹ
ਚਾਰ ਦਾ।
ਚਾਰ ਦਾ ਪੈਂਤੀ ਹਜ਼ਾਰ ਰੁਪਏ ਲੱਗ ਚੁੱਕਾ ਜੀ ਲੌਂਗੋਵਾਲ ਦੀ ਮੰਡੀ ਤੇ।
ਉਹ ਬਈ ਹੁਣ ਮੈਂ ਕੀ ਕਰਾਂ ਫਿਰ? ਉਹ ਕਹਿੰਦੇ ਵੀ ਬੱਚੇ ਨਹੀਂ ਗੱਬਣਾ ਪੰਦਰਾਂ ਦਾ ਦੋ ਦਾ ਪਤਾ ਹੈ। ਤਾਂ ਤਾਂ ਆਪਦੇ ਪੈਸੇ ਗਿਣ ਲੈ।
ਨਾ ਕੋਈ ਨਹੀਂ, ਪੈਸੇ ਤਾਂ ਗਿਣੂੰਗਾ ਹੀ, ਜਦੋਂ ਚੀਜ਼ ਦਊਂਗਾ ਪੈਸੇ ਗਿਣੂੰਗਾ, ਹੈ ਕਿ ਨਹੀਂ ਜੀ?
ਹਾਂ,
ਠੀਕ ਹੈ ਗੱਲ।
ਚੀਜ਼ ਜਦੋਂ ਤੁਹਾਡੇ ਹੱਥ ਦੇ ਮੈਂ ਕੰਨ ਰੱਖੂੰਗਾ ਫਿਰ ਮੈਂ ਪੈਸੇ ਗਿਣੂੰਗਾ ਹੀ।
ਉਹ ਕਹਿੰਦੇ ਵੀ ਲਿੱਸੀਆਂ ਬੱਕਰੀਆਂ ਨੇ। ਚੱਲ ਰਾਜੂ ਜੇ ਤੂੰ, ਉਹ ਕਹਿੰਦਾ ਵੀ ਜੇ ਤੂੰ ਕਹਿੰਦਾ ਅਸੀਂ ਓਟਦੇ ਆ।
ਕੋਈ ਗੱਲ ਨਹੀਂ, ਲਿੱਸੀ ਨੇ, ਕੋਈ ਇਹ ਤਾਂ ਨਹੀਂ ਗੱਲ ਹੈ ਕੋਈ ਕਮੀ ਤਾਂ ਨਹੀਂ ਹੈਗੀ, ਨਵੀਆਂ ਤਾਂ ਹੈਗੀਆਂ ਨੇ।
ਉਹ ਕਹਿੰਦੇ ਤੇਰੇ ਤੇ ਭਰੋਸਾ ਹੈ ਜੇ ਕਹਿੰਦੇ।
ਇਹ ਰਾਜੀ ਹੁੰਦੀਆਂ ਨਾ, ਤੈਨੂੰ ਵੀ ਪਤਾ ਹੈਗਾ ਵੀ ਕੀ ਰੇਟ ਦੀਆਂ ਪੱਠਾਂ ਵੇਚਦੇ ਆਪਾਂ।
ਉਹ ਚਲੋ ਤਾਂ ਅਹ, ਫਿਰ ਕਿਸੇ ਨੇ ਕੀ ਦੇਖਿਆ ਟਾਈਮ ਦੀ ਗੱਲ।
ਹਾਂ ਠੀਕ ਆ ਨਾ। ਫਿਰ ਸਾਢੇ ਸੋਲਾਂ ਸੋਲਾਂ ਹਜ਼ਾਰ ਮੰਗ ਵੀ ਯਾਰ ਕੀ ਜ਼ਿਆਦੇ ਲਿਆ ਅੱਜ ਦੀ ਘੜੀ। ਅੱਜ ਕੱਲ੍ਹ ਅਗਲਾ ਦਸ ਹਜ਼ਾਰ ਦੀ ਪੱਠ ਵੇਚਦਾ ਨਹੀਂ ਗੀ ਜੀ।
ਉਹ ਤਾਂ ਮਰਜ਼ੀ ਭਰਾਵਾ ਤੇਰੀ, ਦੇਣੀਆਂ ਦਵਾਉਣੀ।
ਕੋਈ ਗੱਲ ਨਹੀਂ, ਕੋਈ
ਇਹ ਤਾਂ ਗੱਲ ਕਰੀਏ ਨਹੀਂ ਜਾਈਏ।
ਸੱਠ ਹਜ਼ਾਰ ਦੀਆਂ ਪੱਠਾਂ ਦਾ ਦਊਂਗਾ, ਰੇਟ ਵਾਈਆਂ ਕੁਛ ਮਰਜ਼ੀ ਕਰਾਈ ਚੱਲ, ਠੀਕ ਆ ਨਾ।
ਪੰਦਰਾਂ ਪੰਦਰਾਂ।
ਪੰਦਰਾਂ ਪੰਦਰਾਂ ਹਜ਼ਾਰ ਨੂੰ ਪੱਠਾ ਦਊਂਗਾ ਬਈ, ਸਾਰੀਆਂ ਪੱਠਾਂ ਸਾਫ਼ ਨੇ। ਦੋ ਛੇ ਛੇ ਦੋ ਛੇ ਛੇ ਦੰਦ ਨੇ ਗੀਆਂ, ਠੀਕ ਆ ਨਾ।
ਉਹ ਤੇ ਸਿਰ ਮਾਰੀ ਜਾਂਦਾ ਹੈ।
ਦੋ ਅੱਠ ਦੰਦ ਨੇ ਸਾਰੇ,
ਕਿਉਂ ਚੌਧਰੀ ਹੈ
ਸੱਠ ਹਜ਼ਾਰ ਨੂੰ ਕਹਿੰਦਾ ਰਾਮੂ।
ਠੀਕ ਆ ਨਾ।
ਕਾਰਨ ਦੇ ਕਿੰਨੇ ਸੱਤ
ਲੋ ਵੀ ਕਹਿੰਦਾ ਸੱਠ ਹਜ਼ਾਰ ਰੁਪਏ ਦੇ ਬੱਕਰੀਆਂ ਦਊਂਗਾ
ਸਿਰ ਮਾਰ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਛੱਡ ਦੇ,
ਚਾਰੇ,
ਹੋਰ ਫਿਰ ਕੀ ਕਰਾਂ
ਛੱਡ ਦੇ, ਕੋਈ ਗੱਲ ਨਹੀਂ।
ਪੰਦਰਾਂ ਪੰਦਰਾਂ ਚ ਬੱਕਰੇ
ਹੈਂ?
ਤਾਇਆ ਇੰਨੇ ਲੋਕ ਸਿਆਣੇ ਨੇਗੇ, ਜਿਵੇਂ ਪਹਿਲਾਂ ਸਾਨੂੰ ਵੀ ਬੱਕਰੀਆਂ ਮਿਲ ਜਾਂਦੀਆਂ, ਹੁਣ ਸਾਨੂੰ ਵੀ ਨਹੀਂ ਦਿੰਦੇਗੇ।
ਦੇਖੀ ਜਾਂਦੇ ਆ ਕੀ ਬਣਦਾ। ਹਾਂ ਹਾਂ,
ਅਗਲੇ ਕਹਿੰਦੇ ਨੇ ਬਾਈ ਵੀਹ ਵੀਹ ਬਾਈ ਬਾਈ ਹਜ਼ਾਰ ਦੀਆਂ ਖਰੀਦੀਆਂ ਹੋਈਆਂ ਨੇਗੀਆਂ।
ਠੀਕ ਹੈ ਬਾਈ।
ਫਾਰਮ ਵਾਲੇ ਜਦੋਂ ਲੈ ਕੇ ਜਾਂਦੇ ਨੇ ਆਪਣੇ ਕੋਲ ਵੀਹ ਵੀਹ ਬਾਈ ਬਾਈ ਹਜ਼ਾਰ ਦੀਆਂ ਲੈ ਕੇ ਜਾਂਦੇ ਨੇਗੇ, ਮੁੜ ਕੇ ਆਪਾਂ ਨੂੰ ਐ ਤਾਂ ਹੈ ਨਹੀਂ ਕਿ ਦਸ ਦਸ ਹਜ਼ਾਰ ਦੀਆਂ ਫੜਾ ਦੇਣਗੇ ਉਹ। ਮੇਰੀਆਂ ਵੀ ਖਰੀਦੀਆਂ ਹੋਈਆਂ ਨੇਗੀਆਂ। ਲੈ ਮੈਨੂੰ ਆ ਪੱਠਾਂ ਦੇ ਵਿੱਚ ਲੈ ਕਮੀ ਕੱਢ ਲੈ ਬਾਈ ਯਾਰ, ਇੱਧਰ ਮਾਰੀ ਨਾ ਵੀਡੀਓ ਲੈ ਕੀ ਜਾਨ ਚ ਹੀ ਲੱਸੀਆਂ ਨੇਗੀਆਂ।
ਕਿਆ ਕਰੂੰ?
ਮੱਖੀ ਬੱਕਰਾ
ਜਾਨ ਤਾਂ ਉਹਨਾਂ ਨੇ ਪਾਉਣੀ ਹੈ।
ਮਹਾਰਾਜ ਫਿਰ ਜਾਨ ਵੀ ਹੋਵੇ, ਠੀਕ ਆ ਨਾ। ਮੁੱਲ ਵੀ ਕੋਈ ਜ਼ਿਆਦਾ ਨਹੀਂਗਾ, ਮੇਮਣੀ
ਦੇਖੋ ਵੀਡੀਓ ਦੇਖੋ ਬਾਈ ਤੁਸੀਂ,
ਉਹ ਕਿਉਂ
ਵਾਲੀ ਮੁੱਲ ਆ।
ਕਿਉਂਕਿ ਘੈਂਟ ਹੈ।
ਬਾਈ ਓ ਬਾਈ ਕਰਾਂ ਕੁਛ
ਸੌਦਾ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ।
ਜਾ ਕਰਤਾ ਚਾਲੀ, ਤੇਰੇ ਕਹੇ ਤੂੰ ਚਾਲੀ ਕਰਤਾ, ਪਹਿਲੀ ਬੋਲ ਗਿਆ ਤੂੰ, ਮੈਂ ਤਾਂ ਹੌਲੀ ਹੌਲੀ ਚੱਲਦਾ। ਪੰਜ ਲੈ ਲੈ, ਪੰਜਾਹ ਲੈ ਲੈ, ਸੌ ਲੈ ਲੈ, ਹਜ਼ਾਰ ਲੈ ਲੈ।
ਚਾਲੀ ਕਰਤਾ ਜੀ, ਚਾਲੀ ਲਾਤਾ, ਚਾਲੀ।
ਵੀ ਬੰਦੇ ਨੇ ਸਿੱਧਾ ਹੀ ਚਾਲੀ ਕਹਿਤਾ ਬਸ ਐਂਡ।
ਕੋਈ ਗੱਲ ਕੋਈ ਗੱਲ ਨਹੀਂ, ਨਹੀਂ ਬਣਦੀ,
ਹੁਣ ਤੂੰ ਕਰ ਦੇ ਸਕਿੰਡ। ਹਾਂ ਬਹੁਤ ਵਧੀਆ ਰਹੇਗਾ।
ਨਹੀਂ ਬਣਦੀ ਤਾਇਆ। ਉਹ ਬੋਣੀ ਵਾਲਾ ਕੰਮ ਸਵੇਰੇ ਸਵੇਰੇ ਕਰਿਆ ਕਰੋ, ਐਵੇਂ ਕਿਸੇ ਨਾਲ ਕੱਚੇ ਮੁੱਲ ਨਾ ਲਾਇਆ ਕਰੋ। ਕੌਣ ਦਿੰਦਾਗਾ? ਨਾਲੇ ਤੂੰ ਦੱਸ ਵੀ ਮਿਲ ਜਾਣਗੀਆਂ ਇਹੋ ਜਿਹੀਆਂ ਪੱਠਾਂ? ਕੌਣ ਦਊਗਾ ਆਪਾਂ ਨੂੰ ਦਸ ਹਜ਼ਾਰ ਨੂੰ ਪੱਠਾਂ? ਮੈਨੂੰ ਇਹ ਤਾਂ ਗੱਲ ਦੱਸ ਦੇ ਲੈ।
ਬੰਦਾ ਬਸ ਉੱਥੋਂ
ਆਪਾਂ ਖਰੀਦਣ ਜਾਂਦੇ, ਕੋਈ ਫੜਾ ਦੂਗਾ ਇਹੋ ਜਿਹੀਆਂ ਪੱਠਾਂ? ਲੈ ਇਹੋ ਜਿਹਾ ਤਾਂ ਮੇਮ ਨਹੀਂ ਮੈਨੂੰ ਲੈ ਕੇ ਦਿਖਾ ਦਿੰਦਾ ਦਸ ਹਜ਼ਾਰ ਨੂੰ ਯਾਰ।
ਚਲੋ ਚਲੋ ਤਾਂ ਆਪੋ ਦੀ ਮਰਜ਼ੀ ਦੀ ਗੱਲ ਹੈ ਯਾਰ, ਆਪਣੀ ਕਿਹੜਾ ਜਦਿਆਈ ਹੈ।
ਨਾ
ਭੁਗਦੇ ਦਾ
ਅਗਲੇ ਨੇ ਲਾਏ ਨੇ, ਅਗਲਿਆਂ ਨੇ ਮੁੱਲ ਲਾਇਆ, ਮੈਂ ਤਾਂ ਲਾਇਆ ਨਹੀਂ,
ਜਦਾਈ ਦਾ ਕੋਈ ਨਹੀਂ ਆਇਆ, ਚਾਹੇ ਯਾਰ ਬਾਈ ਪੈਂਤੀ ਹਜ਼ਾਰ ਹੀ ਲਾਈ ਜਾਣ, ਕੋਈ ਗੁੱਸਾ ਥੋੜਾ ਆਪਾਂ ਨੂੰ। ਕੋਈ ਗੱਲ
ਕੋਈ ਜਦਾਈ ਨਹੀਂ। ਮੇਰੇ ਕੰਨ ਚੁਰਾ ਹੋ ਕੇ ਦੱਸ ਦੇਖ ਕੇ ਇੱਧਰ ਨੂੰ ਹੁੰਦਾ ਕੋਲ ਦੀ ਘਰ ਉਹਨਾਂ ਨੂੰ ਨਾ ਸੁਣਾ।
ਦੱਸਤਾ ਮੇਰਾ, ਮੈਂ ਤਾਂ ਤੈਨੂੰ ਦੱਸਤਾ ਦੱਸਤਾ ਮੈਂ ਦੱਸਤਾ ਦੱਸਤਾ ਮੈਂ ਤੈਨੂੰ ਦੱਸਤਾ ਜਿਵੇਂ।
ਇੱਕੋ ਹੀ ਨੇ ਵੇਚਣੀਆਂ ਨੇ। ਦੱਸ ਦੱਸ ਨਾ ਨਾ
ਉਹ ਯਾਰ ਤੂੰ ਤਾਂ ਦਿਲ ਦੀ ਗੱਲ ਪੜ੍ਹ ਲੈਣਾ, ਤੇਰੇ ਕੰਨ 'ਚ ਦੱਸਣ ਦੀ ਕੀ ਲੋੜ ਹੈਗੀ?
ਦਿਲ ਦੀ ਗੱਲ ਪੜ੍ਹ ਲੈਣੇ, ਦਿਲ ਦੀ ਗੱਲ ਪੜ੍ਹ ਲੈਣੇ,
ਤੈਨੂੰ ਪਤਾ ਨਹੀਂ ਕਿੰਨੇ ਦੀਆਂ ਪੱਠਾਂ ਬਣਨਗੀਆਂ। ਕਮਾਲ ਕਰਦਾ ਯਾਰ ਤੂੰ। ਅੱਜ ਤੂੰ ਅੱਜ ਦਾ ਲੱਗ ਰਿਹਾ ਵਪਾਰ ਕਰਨ, ਤੈਨੂੰ ਦਿਲ ਦੀ ਗੱਲ ਅਗਲੀ ਪਤਾ ਲੱਗ ਜਾਣਾ, ਇੰਨੇ ਤੱਕ ਲੈਣਗੇ, ਇੰਨੇ ਤੱਕ ਬੰਦੇ ਬੱਕਰੀਆਂ ਦੇਣਗੇ।
ਦਿਲ ਦੀ ਗੱਲ ਪੜ੍ਹ ਲੈਣੇ।
ਫੇਰ ਤੇਰੇ ਕੰਨ 'ਚ ਕੀ ਮੈਂ ਦੱਸੂਗਾ? ਤੂੰ ਤਾਂ ਜਿਹੜੀ ਮੇਰੇ ਦਿਲ 'ਚ ਗੱਲ ਚੱਲ ਰਹੀ ਆ ਤੂੰ ਪੜ੍ਹੀ ਬੈਠੇ ਆ ਵੀ ਕਿੱਥੇ ਬੱਕਰੀਆਂ ਬਣਦੀਆਂ।
ਦਿਲ ਗੱਲ ਦੀ ਬੁੱਝ ਲਈ
ਵੀ ਇੱਥੇ ਜਾਊ ਕੰਮ।
ਕਰੀਏ ਹੁਣ
ਜਿਹੜਾ ਬੰਦਾ ਤੇਰੇ ਨਾਲ ਖਰੀਦਦਾ ਬੱਕਰੀ ਆ, ਉਹਦਾ ਵੀ ਤੂੰ ਦੱਸ ਦਿੰਦਾ ਵੀ ਇੱਥੇ ਇੱਕ ਬੱਕਰੀ ਖਰੀਦ ਸਕਦਾ ਹੈਗਾ। ਵੇਚਣ ਵਾਲਾ ਵੀ ਤੂੰ ਪੜ੍ਹ ਲੈਂਦਾ ਹੈਗਾ।
ਦਿਲ ਦੀ ਗੱਲ ਬੁੱਝੀਏ। ਨਹੀਂ ਨਿਰਾ ਪੂਰਾ ਸਾਥ ਦੇ ਧਾਗਿਆਂ ਤੇ ਵੀ ਨਾ ਰਹਿ, ਮੁੰਡਾ ਤਾਂ ਤੇਰੇ ਹੋਣਾ।
ਹਾਂ ਹਾਂ ਹਾਂ, ਇਹ ਨਹੀਂ ਕਰਦਾ, ਤੁਸੀਂ ਕਰੋਗੇ।
ਬੰਦਾ ਕਿਉਂ ਜਨਾਨੀ ਦਾ ਹੋਣੀ। ਸਾਧ ਨੇ ਤਾਂ ਕਹਿਤਾ ਤਵੀਤ ਦਿੱਤਾ, ਵਗ ਜਾ ਬੀਬੀ ਮੁੰਡਾ ਤੇਰੇ ਹੋਊ।
ਹਾਂ
ਕੁੜੀਆਂ ਅਸੀਂ ਕਿਸੇ ਨੂੰ ਨਹੀਂ ਦਿੰਦੇ, ਮੁੰਡੇ ਹੀ ਮੁੰਡੇ ਦੇ ਕੇ ਤੋਰਦੇ ਆ।
ਜਮਾ ਜੀ ਜਮਾ।
ਹੈ ਕਚਹਿਰੀ 'ਚ ਵਗ ਜੀ, ਵਕੀਲ ਕਹਿਣਗੇ ਕੇਸ ਬਰੀ ਹੋਊ ਤੇਰਾ, ਅਸੀਂ ਬਰੀ ਸਭ ਨੂੰ ਕਰਕੇ ਤੋਰਦੇ ਆ। ਕਿਉਂ ਜੀ? ਅਸੀਂ ਕਿਸੇ ਨੂੰ ਫੇਲ ਕਰਦੇ ਹੀ ਨਹੀਂ, ਤੈਨੂੰ ਵੀ ਪਾਸ ਕਰਕੇ ਤੋਰਾਂਗੇ ਬਾਈ। ਆ ਮੇਮਣਾ ਚੁੰਗ ਰਿਹਾ ਮੇਮਣਾ।
ਆ ਦੇ ਆ ਚੌਂਕ ਗਿਆ ਸਾਲਾ
ਅੱਛਾ ਚੋਰੀਆਂ
ਇੱਕ ਦਰ ਚੌਂਕ ਗਿਆ ਦੇਖ, ਇਹਨੂੰ ਵਿੱਚ ਵਾੜੀ ਜਾ,
ਇਹਨਾਂ ਬਾਈਆਂ ਨੇ ਲਈਆਂ ਬੱਕਰੀਆਂ।
ਪਿੰਜਰੇ 'ਚ ਵਾੜ ਦੇ ਬਾਈ।
ਕਰਾਂ ਕੁਛ ਹੈ। ਅੱਛਾ ਇਹ ਹੈ ਮੁੰਡਾ ਤਰਸੇਮ, ਕਹਿੰਦਾ ਇਨ ਬਿਨ
ਤਿੰਨ
ਛਵਾ ਢਾਈ
ਲਾਤੇ ਮੇਰੇ ਇਹਨਾਂ ਨੇ ਪਿੰਨ, ਹੁਣ ਬਣਾਈਏ ਰਾਮੂ ਨੂੰ ਜਿੰਨ।
ਬਣਾ ਦੇ ਬਣਾ ਦੇ।
ਬਣਾ ਦੇ ਜੀ, ਬਣਾ ਦੇ।
ਕੀਲ ਲੈ ਨੂੰ ਹੁਣ ਕੀਲ
ਕੀਲਾ ਲੈ ਕੀਲ ਲਿਆ ਬਿਆਲੀ ਹਜ਼ਾਰ ਦੀਆਂ ਦਿੰਨਾ,
ਕੀਲ ਮਾੜਾ ਮੋਟਾ ਹੋਰ ਹੁਣ।
ਪਰ ਨਹੀਂ ਮਹਾਰਾਜ,
ਇਹ ਲੈ ਪੂਰੇ ਪੰਤਾਲੀ ਦੀਆਂ ਹੋ ਗਈਆਂ।
ਨਹੀਂ ਨਹੀਂ ਤਾਇਆ, ਉਹ ਨਹੀਂ ਮਹਾਰਾਜ,
ਲੈ ਲੈ ਕਿੱਧਰੋਂ ਤੂੰ ਤਕੜਾ ਹੋ ਗਿਆ।
ਲਓ ਜੀ, ਪੂਰੇ ਤਿੰਨ ਤੋਂ ਪੰਤਾਲੀ ਹਜ਼ਾਰ ਰੁਪਏ ਲਾਤਾ।
ਨਹੀਂ ਨਹੀਂ ਨਹੀਂ।
ਦੇ ਦੇ
ਉਹ ਮੈਂ ਕਹਿੰਦਾ ਕਿਹੜਾ ਦਿੰਦਾ ਯਾਰ ਗਿਆਰਾਂ ਗਿਆਰਾਂ ਹਜ਼ਾਰ ਨੂੰ, ਕਾਹਨੂੰ ਬੌਲਾ ਹੋ ਗਿਆ ਐਵੇਂ, ਕਾਹਨੂੰ ਕੱਚੇ ਕੱਚੇ ਮੁੱਲ ਨਾ ਲਾ।
ਲੈ ਦੇਣੀਆਂ ਨੇ, ਲੈ ਦੇਣੀਆਂ ਨੇ, ਲੈ ਕੱਚੇ ਨਹੀਂ ਲਾਉਂਦਾ, ਕਿੱਧਰ ਭੱਜੇਗਾ?
ਕੋਈ ਬੰਦਾ ਹੋਰ ਵੀ ਖੜਿਆ ਹੁੰਦਾ, ਕੱਚੀਆਂ ਨਾ ਕਰਿਆ ਕਰ ਬੱਕਰੀਆਂ, ਠੀਕ ਹੈ ਨਾ?
ਨਾ ਕੱਚੀਆਂ ਨਹੀਂ ਕਰਦਾ, ਹੋਰ ਨੂੰ ਦੇ ਦੇ ਜਾ ਭੱਜਾ।
ਹਾਂ ਬੋਲ
ਨਵਾਂ ਸ਼ਿਕਾਰੀ
ਬੋਲ ਬੋਲ।
ਬੋਲ ਲਿਆ ਬਸ।
ਹਾਂ ਬੋਲ।
ਪੱਠਾਂ ਵੇਚਤੀਆਂ।
ਹਾਂ ਬੋਲ।
ਹੁਣ ਤੇਰੀ ਮਰਜ਼ੀ ਹੈ, ਮੇਰੀ ਨਹੀਂ।
ਹਾਂ।
ਵੇਚਤੀਆਂ।
ਬੋਲ ਦੇ ਬੋਲ ਦੇ।
ਦੋ ਘੱਟ ਪੰਜਾਹ ਦੀਆਂ, ਪੂਰੇ ਪੰਜਾਹ ਦੀਆਂ ਚੱਕ ਬਸ ਰੱਖ।
ਨਾ। ਨਹੀਂ ਨਹੀਂ ਤਾਇਆ, ਪਚਵੰਜਾ ਹਜ਼ਾਰ ਦੇ ਪੱਠਾ ਦਊਂਗਾ, ਲੈ ਫੜਨਾ।
ਨਾ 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 ਨਾ, ਪੈਸੇ ਕੱਢ ਬਈ, ਪੈਸੇ ਕੱਢ ਕੰਮ ਦੇ ਤੂੰ।
ਨਹੀਂ ਨਹੀਂ ਮਹਾਰਾਜ,
ਪਰੇ ਹੋ ਕੇ ਖੜ ਜਾ,
ਲਓ ਜੀ,
ਪਚਵੰਜਾ ਹਜ਼ਾਰ ਦੇ ਪੱਠਾ ਦਊਂਗਾ ਤਾਇਆ।
ਪਰੇ ਹੋ ਕੇ ਖੜ ਜਾ, ਮੈਥੋਂ ਕੁੱਟ ਨਾ ਜਾਈ ਲਾਟੀ ਵਾਰੂ।
ਨਹੀਂ ਨਹੀਂ ਤਾਇਆ, ਉਹ ਨਹੀਂ ਮਹਾਰਾਜ ਮੇਰੀ ਨਹੀਂ ਨਹੀਂ ਮੰਨ ਗੱਲ ਤੂੰ ਯਾਰ। ਉਹ ਮੈਂ ਕਹਿੰਦਾ ਜੇ ਮੈਨੂੰ ਕੁਛ ਰੋਟੀ ਬਣਦੀ ਹੁੰਦੀ ਮੈਂ ਦੇ ਦਿੰਦਾ ਬਈ, ਠੀਕ ਆ ਨਾ?
ਆ ਜਾ ਆ ਜਾ ਬਈ, ਆ ਜਾ, ਮੈਂ ਕੱਚਾ ਨਹੀਂ ਹੁਣ ਸੌਦਾ ਛੱਡਦਾ।
ਪਚਵੰਜਾ ਹਜ਼ਾਰ ਰੁਪਇਆ ਲਾਤਾ ਜੀ, ਪੰਜਾਹ ਹਜ਼ਾਰ ਰੁਪਇਆ ਲਾਤਾ।
ਆ ਜਾ ਆ ਜਾ।
ਨਹੀਂ ਤਾਇਆ, ਸਾਫ ਨੇ ਨਹੀਂ ਨਹੀਂ ਤਾਇਆ,
ਉਹ ਕਹਿੰਦਾ ਪਚਵੰਜਾ ਹਜ਼ਾਰ ਲੈਣਾ, ਦੇਖੀ ਜਾਊ ਕੀ ਬਣਦਾ।
ਹੁਣ ਦੇਣੀਆਂ ਨਹੀਂ ਤਾਂ ਭਜਾਉਣਾ ਭਜਾਉਣਾ
ਪਚਵੰਜਾ ਹਜ਼ਾਰ ਦੇ, ਪਚਵੰਜਾ ਹਜ਼ਾਰ ਬੋਣੀ ਵਾਲਾ ਕੰਮ
ਆ ਗਏ
ਉਰਾ ਕਰ ਬੋਣੀ
ਸੀਗਾ,
ਬਾਈ ਗਾਹਕ,
ਐ।
ਠੀਕ ਆ ਨਾ?
ਗਾਹ ਖੜਾ ਬਾਈ ਗਾਹਕ, ਇਹ ਦੇਖ ਸਕਦਾ ਗਾਹਕ ਨੇ ਬਾਈ।
ਦੋ ਤੇ ਪੰਜਾਹ ਦੀਆਂ ਨਿਬੜ ਗਈਆਂ, ਬਸ ਚੁੱਪ ਕਰ। ਚਲੋ ਨਿਬੜ ਗਿਆ ਸੌਦਾ। ਕਿੰਨੇ ਚ? ਦੋ ਤੇ ਪੰਜਾਹ ਦੀਆਂ।
ਨੋਟ ਦੀ ਵੀ ਅਸੀਂ ਤੇ ਅਸੀਂ ਕਰ ਦਿੰਦਾ ਤੂੰ।
ਇਹ ਤਾਂ ਮੈਨੂੰ ਦੇ ਯਾਰ, ਫੁੱਟਿਆ ਹੈ ਮੈਨੂੰ ਦੇ ਦੀ, ਟੁੱਟਿਆ ਹੈ ਜਿੰਨੇ ਪਾਟੇ ਹੋਏ ਨੇ।
ਲਓ ਜੀ, ਬਵੰਜਾ ਹਜ਼ਾਰ ਦਾ ਸੌਦਾ ਹੋ ਚੁੱਕਾ।
ਬੋਣੀ ਕਰੀ ਆ ਇੱਕ ਤੇਰੀ, ਤੇਰੀ ਇੱਕ ਬੋਣੀ ਕਰੀ ਆ ਬਸ,
ਹੈ
ਰਾਜੂ ਨੇ ਕਰਾਇਆ ਸੌਦਾ ਬਵੰਜਾ ਹਜ਼ਾਰ
ਠੀਕ ਆ ਨਾ?
ਬੂਣੀ ਕਰਾਉਣ ਆਇਆ ਤੇਰੇ ਨਾਲ, ਪਕਾਈ ਨਹੀਂ ਕਰਨ ਆਇਆ ਮੈਂ ਵੀ ਬੂਣੀ ਨਾਲ ਬੂਣੀ ਮੇਰੀ ਵੀ ਹੋ ਜੇ।
ਰੁਪਏ ਚ, ਚਾਰ ਬੱਕਰੀਆਂ ਜੀ, ਦੋ ਗੱਭਣਾਂ, ਦੋ ਦਾ ਪਤਾ ਨਹੀਂ, ਦੇਖੀ ਜਾਂਦੀ ਹੈ ਫਿਰ ਹੁਣ।
ਕਿਉਂ ਜੀ? ਹਾਂ ਕੀ ਹੈ?
ਹੋ ਗਿਆ ਸੌਦਾ, ਕਰ ਗਿਆ ਸਿਰੇ ਬਾਈ ਜੀ। ਵੀਡੀਓ ਕਰ ਦਿਓ ਬਾਈ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਹਾਂ ਲੈ ਲੈ ਦੇ, ਲੈ ਦੇ ਨਿਸ਼ਾਨੀ ਗਲ ਵਿੱਚ ਪਾ ਦੇ ਜਿਹੜੀ ਦੀ ਹੈ ਨਹੀਂ ਗਾਨੀ।
ਧੰਨਵਾਦ ਜੀ। ਠੀਕ ਹੈ ਜੀ।
ਕਿਉਂ ਜੀ? ਨਾਲ ਦੇ ਦੀ ਮੁੰਡੇ ਨੂੰ ਛੋੜ ਦੀ ਚੁਆਨੀ।
ਚਾਰ ਦਾ ਸੌਦਾ ਹੋ ਗਿਆ ਬਾਈ।
ਸਤਿ ਸ੍ਰੀ ਅਕਾਲ ਜੀ।
ਚਾਰ ਦਾ ਜੀ, ਚਾਰ ਦਾ ਇਕੱਠਾ, ਚਾਰ ਦਾ ਬਵੰਜਾ ਹਜ਼ਾਰ ਰੁਪਏ।
ਤੇਰਾਂ ਤੇਰਾਂ ਹਜ਼ਾਰ ਰੁਪਇਆ।
ਤੇਰਾਂ ਚੌਕ ਬਵੰਜਾ, ਤੇਰਾਂ ਚੌਕ ਬਵੰਜਾ ਹਜ਼ਾਰ। ਰਾਮੂ ਵੀਰੇ, ਇੱਕ ਵਾਰੀ ਇੱਧਰ ਨੂੰ ਲੈ ਆਏਂਗੇ ਇਹਨਾਂ ਨੂੰ ਸਾਰੀਆਂ ਨੂੰ।
ਹਾਂ ਲਿਆਵਾਂਗੇ ਬਈ, ਲਿਆਵਾਂਗੇ ਲਿਆਵਾਂਗੇ ਜੀ। ਇੱਕ ਆ ਬਈ ਛੇਰੀ
ਲਓ ਜੀ, ਆਹ ਬੱਕਰੀਆਂ,
ਆ ਕਿਤੇ ਢੁੰਗਾ ਜਿਹਾ ਹੋਊ
ਹੈਂ? ਇਹਦਾ ਬਾਣ ਚੜ ਜਾ ਇਹਦੇ, ਇਹਦਾ ਹੱਡੀ ਆ ਵੀਰੇ ਇਹਦੀ ਨਾ, ਹੱਡੀ ਆ ਇਹਦੀ।
ਝੋਲਿਆਂ ਕਰਕੇ, ਝੋਲਿਆਂ ਝੋਲੇ ਕਰਕੇ, ਝੋਲਿਆਂ ਕਰਕੇ, ਝੋਲਿਆਂ ਕਰਕੇ ਆ ਤਾਂ ਝੋਲਿਆਂ ਕਰਕੇ ਝੋਲੇ ਨਹੀਂ ਲਾਉਂਦਾ, ਅੱਖ ਤੇ ਲੱਗੂ ਬੱਕਰੀ ਦੇ ਕਿਸੇ ਦੇ ਧੱਕਾ। ਗੱਲ ਸੁਣ ਬਾਈ, ਆਈ ਆਪਣੇ ਹੱਥ 'ਚ ਹੈ, ਪੈਸੇ ਤੁਹਾਡੇ ਲਈ ਨਹੀਂ ਵੀ ਪਸੰਦ ਜਵਾਬ ਦੇ ਦੀ।
ਇਕੱਠ ਬਹੁਤ ਆ ਬਾਈ ਸੌਦੇ ਚ।
ਕਿਉਂ ਜੀ?
ਨਾ ਮਾਮਾ ਜਦ ਵੀ ਕਰਤਾ ਠੀਕ ਕਰਤਾ।
ਨਹੀਂ ਕਰਤਾ ਨਹੀਂ ਬਾਈ ਯਾਰੀ, ਤਿੰਨੇ ਸਲਾਹ ਕਰ ਲੋ।
ਬਾਈ ਉਹ ਪੱਠ ਨਾ ਫੜ ਕੇ ਉਹ ਲਿਆ ਲਾਲ ਪੱਠ ਵੀ ਨਾ ਫੜੀ।
ਹਜੇ ਵੀ ਸਾਡਾ ਮੁੰਡਾ ਖੜਜੂ ਕੋਈ ਨਹੀਂ, ਇਲਾਕੇ ਦਾ ਪਿੰਡ ਦਾ। ਕੱਲ ਨੂੰ ਐ ਨਾ ਕਿ ਉਹ ਰਾਜੂ ਨੇ ਲਟਾ ਤੇ ਖਮਨੀ। ਕਿਉਂ ਜੀ?
ਪੂਰੀ ਕਿੰਨੇ
ਤੇਰਾਂ ਹਜ਼ਾਰ ਨੂੰ ਵੀਰੇ।
ਇਹਨਾਂ ਚ ਲੁੱਟ ਨਹੀਂ ਹੈਗੀ। ਇਹ ਬੱਕਰੀਆਂ ਤੇਰਾਂ ਤੇਰਾਂ ਹਜ਼ਾਰ ਨੂੰ ਪੈ ਗਈਆਂ ਤੈਨੂੰ। ਤੇਰਾਂ ਤੇਰਾਂ ਨੂੰ ਕੋਈ ਬੱਕਰੀ ਦਿੰਦਾ ਨਹੀਂ ਅੱਜ ਕੱਲੀ। ਕਦੇ ਦੂ ਜੀ ਥੋੜੀਆਂ ਜਿਹੀਆਂ ਜਾਨ ਦੀਆਂ ਲਿੱਸੀਆਂ ਜ਼ਰੂਰ ਨੇ।
ਆ ਸਾਰੀਆਂ ਹੁਣ ਤੇ- ਸਾਰੀਆਂ ਤੇਰੇ ਤੇਰੇ ਦੀ ਲੈ ਕੇ ਦੇਣੀਆਂ
ਤੇਰੇ ਹੀ ਤੇਰਾਂ ਬਾਬੇ ਨਾਨਕ ਦੀ ਤੱਕੜੀ ਅੱਜ, ਬਾਬੇ
ਤੋਏ ਕੇ
ਆਹੋ ਜਮਾ ਜੀ ਹੈਗਾ।
ਨਾਨਕ ਦਾ ਦਿਨ ਅੱਜ, ਤੁਹਾਡੇ ਕਰਮ ਖੁੱਲ ਗਏ। ਤੇਰੇ ਹੀ ਤੇਰਾਂ ਤੋਲਤਾ।
ਹਾਂ।
ਲੈ ਵੀ ਖੱਟ ਲੋ ਜਿਹਨੇ ਖੱਟਣਾ।
ਫੜੋ ਫਿਰ। ਕਿਉਂ ਬਈ ਤਰਸੇਮ, ਇਹਦਾ ਤੇਰੇ ਤੇਰਾ
ਸਹੀ ਗੱਲ ਆ।
ਕੱਢ ਲਈ ਗੁੱਟੀ ਬਈ ਬਾਈਆਂ ਨੇ ਪੰਜ ਪੰਜ ਸੌ ਦੀ ਦੇਖੀ।
ਤੋਲਿਆ ਗਿਆ ਅੱਜ। ਵਿੱਚੋਂ ਹਜ਼ਾਰ ਰੁਪਏ ਕੱਢ ਦੋ ਹੋਰ ਛੋੜ, ਇਹਨਾਂ ਦਾ ਬਣਦਾ। ਉਹ ਕੋਈ ਨਹੀਂ, ਉਹਨੂੰ ਪੁੱਛਾਂ ਪੁੱਛਾਂਗੇ, ਉਹਦੀ ਮਰਜ਼ੀ ਹੈ। ਮੈਂ ਨਹੀਂ ਕੁਛ ਕਹਿ ਸਕਦਾ। ਠੀਕ ਹੈ ਜੀ, ਜਿਹੜਾ ਵੀ ਪੈਸਾ ਆ ਪਹਿਲਾਂ ਨੇ ਤੇਰਾ ਭਾਈ ਦੇਣਾ।
ਇੱਕ ਇਹਦਾ ਹੋ ਗਿਆ, ਇਹਦਾ ਇਹਦਾ ਤੇ ਇੱਕ ਉਹਦਾ ਸੌਦਾ।
ਕੀ ਹੋ ਗਿਆ?
ਸੌਦਾ
ਫਿਰ ਤੂੰ ਐਂ ਤਾਂ ਕਹੇ।
ਚਾਰ ਦਾ ਸੌਦਾ ਹੋ ਗਿਆ। ਇੱਧਰ ਆ ਵੀਡੀਓ ਵਾਲੇ ਲੱਗੇ ਪਏ ਨੇ ਚਾਰ।
ਪੈਸਿਆਂ ਦੀ ਗਿਣਤੀ ਸ਼ੁਰੂ ਆ।
ਹੂੰ।
ਚੰਦਰਿਆ, ਤੂੰ ਤਾਂ ਦਿਲ ਮੋਹ ਲੈਣਾ।
ਚਾਰ ਦਾ ਸੌਦਾ ਹੈ, ਚਾਰ ਵੀਡੀਓ ਵਾਲੇ ਆ।
ਉਹ ਤਾਂ ਇੱਕ ਇੱਕ ਸੰਗ ਗਿਆ ਉਹਦਾ।
ਚੰਦਰਿਆ, ਤੂੰ ਤਾਂ ਦਿਲ ਲੁੱਟ ਲੈਣਾ ਚੰਦਰਿਆ।
ਇੱਕ ਇੱਕ ਬੱਕਰੀ ਬਣ ਗਿਆ।
ਚੰਦਰਾ ਕਹੋ, ਅੱਜ ਚੰਦਰਾ ਬਣਿਆ ਫਿਰਦਾ।
ਇਹਨੂੰ ਵਧਾਈਆਂ ਦਿਓ ਅੱਜ, ਇਹਦਾ ਮੋਨੇਟਾਈਜ਼ ਹੋ ਗਿਆ ਚੈਨਲ।
ਚੰਦਰਿਆ, ਤੂੰ ਤਾਂ ਸੁਨੱਖਾ ਹੋ ਗਿਆ ਹੁਣ।
ਬਹੁਤ ਬਹੁਤ ਮੁਬਾਰਕਾਂ। ਜਿਹਦੇ ਜਿਹਦੇ ਹੋਈ ਜਾਣਗੇ, ਉਹਨਾਂ ਨੂੰ ਮੁਬਾਰਕਾਂ ਦੇਈ ਚੱਲਾਂਗੇ।
ਜਿਹਦੇ ਤੂੰ ਐਂ ਕਿਉਂ ਕਹਿਣਾ।
ਹੋਰ ਹੁਣ ਠੀਕ ਹੈ ਫਿਰ।
ਕੀ ਹੋਈ ਜਾਣੀ, ਕੀ ਹੁਣ
ਮੋਨੋ ਡੇਜ।
ਇਹ ਤਰਸੇਮ ਤਰਸੇਮ ਦੇ ਕਰੀ ਜਾਂਦਾ।
ਕੀ ਹੋਈ ਜਾਣੀ ਇਹਦੇ
ਮੋਨੋ ਡੇਜ। ਲਓ ਪੇਮੈਂਟ ਦੇਤੀ।
ਉਨੱਤੀ ਤਰੀਕ ਨੂੰ ਪੇਮੈਂਟ ਆ ਜਾਣੀ ਆਪਣੇ, ਤਿੰਨ ਦਿਨ ਰਹਿ ਗਏ ਹਨਾ ਬਾਈ?
ਦੇਖੋ ਜੀ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ ਜੀ।
ਆ ਗਈ, ਆ ਗਈ ਪੇਮੈਂਟ ਤਾਂ।
ਆ ਗਈ ਤਿੰਨ ਦਿਨਾਂ ਦਾ।